ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਜਸ਼ਨ ਢਿੱਲੋਂ, ਬਹੁਤ ਬਹੁਤ ਧੰਨਵਾਦ ਜੀ। ਜਸ਼ਨ ਸਰਾਂ, ਬਹੁਤ ਬਹੁਤ ਧੰਨਵਾਦ ਜੀ। ਮਨਦੀਪ ਕੌਰ, ਹਾਂਜੀ ਭੈਣ ਜੀ, ਤੁਹਾਡਾ ਬਹੁਤ ਦੇਰ ਬਾਅਦ ਕਮੈਂਟ ਆਇਆ ਹੈ। ਕਿਵੇਂ, ਠੀਕ ਠਾਕ ਹੋ? ਕੀ ਪ੍ਰੋਬਲਮ ਚੱਲ ਰਹੀ ਹੈ? ਠੀਕ ਹੋ? ਘਰੇ ਪਰਿਵਾਰ ਠੀਕ ਹੈ ਸਾਰਾ? ਦੱਸਿਓ ਜੀ। ਤੇ ਬਾਕੀ ਤੁਸੀਂ ਤੇਲ ਦਾ ਕਿਹਾ, ਕੋਈ ਗੱਲ ਨਹੀਂ ਜੀ, ਆਪਾਂ ਤੁਹਾਨੂੰ ਕੋਰੀਅਰ ਕਰ ਦਾਂਗੇ। ਆਪਣੇ ਹੋਰ ਵੀ ਕਈ ਆਰਡਰ ਆਏ ਪਏ ਆਪਾਂ ਨੂੰ, ਤੇ ਤੁਸੀਂ ਆਪਣਾ ਐਡਰੈਸ ਭੇਜ ਦਿਓ ਤੇ ਨੰਬਰ ਭੇਜ ਦਿਓ, ਫਿਰ ਆਪਾਂ ਤੁਹਾਨੂੰ ਗੂਗਲ ਪੇ ਨੰਬਰ ਭੇਜ ਦਾਂਗੇ। ਤੁਸੀਂ ਪੇਮੈਂਟ ਕਰ ਦਿਓ ਤੇ ਫਿਰ ਆਪਾਂ ਤੁਹਾਨੂੰ ਕੋਰੀਅਰ ਕਰਵਾ ਦਾਂਗੇ। ਤੁਸੀਂ ਆਪਣਾ ਐਡਰੈਸ ਭੇਜ ਦਿਓ। ਸਰਬਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਐਵੀ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਜਸਪ੍ਰੀਤ ਕੌਰ ਬੋਡੇ ਮੋਗਾ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ ਫਗਵਾੜੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਆਰਵਦੀਪ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਬਰਨਾਲੇ ਵਾਲੇ, ਹਾਂਜੀ ਦੀਦੀ ਠੀਕ ਠਾਕ ਆ, ਵਧੀਆ ਏ, ਤੁਸੀਂ ਦੱਸੋ ਠੀਕ ਠਾਕ ਹੋ? ਸਿਮਰਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਤੇ ਠੀਕ ਹੈ ਜੀ, ਆਪਾਂ ਨੂੰ ਜਿੰਨੇ ਕਮੈਂਟ ਆਏ ਸੀਗੇ ਤੇ ਆਪਾਂ ਤੁਹਾਡੇ ਨਾਮ ਬੋਲਤੇ ਆ। ਤੇ ਅੱਜ ਆਪਾਂ ਬਹੁਤ ਵਧੀਆ ਇੱਕ ਤੁਹਾਡੇ ਵਾਸਤੇ ਲੈ ਕੇ ਆਏ ਆ ਵੀਡੀਓ, ਜਿੰਦਾ ਕਿ ਆਪਣੀ ਸਕਿਨ ਬਹੁਤ ਜ਼ਿਆਦਾ ਲੂਜ਼ ਹੋ ਜਾਂਦੀ ਆ, ਝੁਰੜੀਆਂ ਪੈ ਜਾਂਦੀਆਂ ਹਨਾ। ਅੱਜ ਕੱਲ੍ਹ ਜ਼ਿਆਦਾ ਸਮੱਸਿਆ ਇਹੀ ਆ ਰਹੀ ਆ, ਕਿਉਂਕਿ ਮੈਨੂੰ ਕਾਫੀ ਕਮੈਂਟ ਆਏ ਸੀ, ਦੀਦੀ ਸਕਿਨ ਬਹੁਤ ਜ਼ਿਆਦਾ ਲੂਜ਼ ਹੋ ਗਈ ਆ, ਫੇਸ ਬਹੁਤ ਖਰਾਬ ਲੱਗਦਾ ਏ, ਏਜ ਬਾਹਲੀ ਦਿਖਣ ਲੱਗ ਗਈ ਆ, 30 ਪਲੱਸ ਹੋਏ ਨਹੀਂ ਕਿ ਏਜ ਦਿਖਣ ਲੱਗ ਜਾਂਦੀ ਆ। ਤੇ ਉਹਦੇ ਵਾਸਤੇ ਆਪਾਂ ਤੁਹਾਨੂੰ ਬਹੁਤ ਵਧੀਆ ਇੱਕ ਮਸਾਜ ਦੱਸਦੇ ਆ, ਜਿੱਦਾਂ ਕਿ ਮੱਥੇ ਦੇ ਉੱਪਰ ਆਪਣੇ ਝੁਰੜੀਆਂ ਪੈ ਜਾਂਦੀਆਂ ਐ, ਫਿਰ ਇੱਥੇ ਇੱਥੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਅੱਜ ਕੱਲ੍ਹ ਦਾ ਟਾਈਮ ਐਸਾ ਆਇਆ ਕਿ 30 ਕ੍ਰਾਸ ਕੀਤਾ ਨਹੀਂ ਤੇ ਆਪਣੇ ਝੁਰੜੀਆਂ ਪੈਣ ਲੱਗ ਜਾਂਦੀਆਂ। ਕਈਆਂ ਦੇ ਤਾਂ ਦੇਖੋ ਜੀ ਮੱਥੇ ਦੇ ਉੱਪਰ ਇਦਾਂ ਦਾ ਲਾਈਨਾਂ ਬਣ ਜਾਂਦੀਆਂ ਹਨਾ, ਕਈਆਂ ਦੇ ਹੁੰਦਾ ਇੱਥੇ ਲਾਈਨਾਂ ਬਣ ਜਾਂਦੀਆਂ ਇਦਾਂ ਕਰਕੇ ਨਾ, ਮਾਸ ਪਤਾ ਨਹੀਂ ਇਕੱਠਾ ਜਿਹਾ ਹੋ ਜਾਂਦਾ ਤੇ ਇੱਥੇ ਲਾਈਨਾਂ ਬਣਨ ਲੱਗ ਜਾਂਦੀਆਂ।
ਉਹ ਵੀ ਬਹੁਤ ਖਰਾਬ ਲੱਗਦਾ ਹੈ। ਉੱਥੋਂ ਆਪਾਂ ਨੂੰ ਪਤਾ ਲੱਗਣ ਲੱਗ ਜਾਂਦਾ ਵੀ ਇਹਦੀ ਏਜ ਮਤਲਬ 30, 35 ਹੋ ਚੁੱਕੀ ਆ, ਕਿ ਇਹਨਾਂ ਦੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਗਈਆਂ। ਤੇ ਜੇ ਤੁਸੀਂ ਹਮੇਸ਼ਾ ਹੀ ਆਪਣੀ ਸਕਿਨ ਨੂੰ ਇੱਕ ਵਧੀਆ ਯੰਗ ਰੱਖਣਾ ਚਾਹੁੰਦੇ ਹੋ, ਤਾਂ ਵੀ ਭੈਣਾਂ ਨੂੰ ਤਾਂ ਹਮੇਸ਼ਾ ਹੀ ਹੁੰਦਾ ਕਿ ਅਸੀਂ ਵਧੀਆ ਰਹੀਏ, ਗਲੋ ਕਰੀਏ ਹਮੇਸ਼ਾ ਹੀ। ਇਸ ਤਾਂ ਮਤਲਬ ਐਂ ਲੱਗਦਾ ਭੈਣਾਂ ਨੂੰ ਤਾਂ ਵੀ ਬਜ਼ੁਰਗ ਹੋਈਏ ਹੀ ਨਾ, ਸੋਹਣੀਆਂ ਹੀ ਲੱਗੀਏ ਹਰ ਟਾਈਮ। ਹਰ ਭੈਣ ਨੂੰ ਹੁੰਦਾ ਸ਼ੌਂਕ ਤਿਆਰ ਹੋਣ ਦਾ। ਜਦੋਂ ਆਪਣੇ ਝੁਰੜੀਆਂ ਪੈ ਜਾਂਦੀਆਂ, ਫਿਰ ਆਪਣੇ ਕੋਈ ਕੱਪੜਾ, ਕੋਈ ਵੀ ਆਪਾਂ ਮਤਲਬ ਮੇਕਅਪ ਲਾ ਲੈਂਦੇ ਆ, ਉਹ ਸੋਹਣਾ ਨਹੀਂ ਲੱਗਦਾ। ਫਿਰ ਐਂ ਜੇ ਲੱਗਦਾ ਕਿ ਹਾਏ, ਉਮਰ ਜਿਹੀ ਜ਼ਿਆਦਾ ਲੱਗਣ ਲੱਗ ਗਈ ਆ। ਤੇ ਇੱਕ ਹੀ ਚੀਜ਼ ਆ ਆਪਣੇ ਕੋਲੇ ਤੇ ਬਹੁਤ ਵਧੀਆ ਚੀਜ਼ ਆ, ਤੇ ਤੁਸੀਂ ਉਹਦੇ ਨਾਲ ਮਾਲਿਸ਼ ਆਪਾਂ ਤੁਹਾਨੂੰ ਦੱਸ ਦਿੰਨੇ ਕਿਸ ਤਰੀਕੇ ਨਾਲ ਕਰਨੀ ਆ। ਆਹ ਦੇਖੋ ਜੀ, ਬਦਾਮ ਰੋਗਨ ਆ ਇਹ ਵਾਲਾ। ਤੁਸੀਂ ਪੰਸਾਰੀ ਤੋਂ ਲੈ ਕੇ ਆਇਓ ਬਦਾਮ ਰੋਗਨ, ਉੱਥੇ ਮਿਲ ਜਾਂਦਾ। ਜਿਹੜੇ ਆਮ ਦੁਕਾਨਾਂ ਵਾਲੇ ਹੁੰਦੇ, ਉਹ ਨਹੀਂ ਵਧੀਆ ਹੁੰਦੇ। ਕਈ ਵਾਰ ਹੁੰਦਾ ਕਿ ਪੰਸਾਰੀ ਹੈ ਨਾ, ਵਧੀਆ ਆਪਣੀ ਤਸੱਲੀ ਵਾਲੇ ਹੁੰਦੇ ਆ ਨਾ, ਆਪਾਂ ਨੂੰ ਇਹ ਮਤਲਬ ਉਹਨਾਂ ਓਰੀਜਨਲ ਕੱਢ ਕੇ ਦਿੱਤਾ ਏ। ਆਪਣੀ ਆਹ ਸ਼ੀਸ਼ੀ ਭਰੀ ਹੋਈ ਸੀ, ਦੇਖ ਲਓ, ਆਪਾਂ ਯੂਜ਼ ਕਰ ਕਰਕੇ ਮੁਕਾਤੀ ਆ। ਤੇ ਇਹਨੂੰ ਆਪਾਂ ਇੱਕ ਵਾਰੀ ਜਦੋਂ ਲੈ ਆਉਣੇ ਆ ਤੇ ਬਹੁਤ ਟਾਈਮ ਇਹ ਚੱਲਦਾ ਏ, ਕੋਈ ਇਹ ਨਹੀਂ ਕਿ ਜਲਦੀ ਖਤਮ ਹੋ ਜਾਊਗਾ, ਇਦਾਂ ਦੀ ਕੋਈ ਗੱਲ ਨਹੀਂ ਗੀ। ਆਪਾਂ ਬਿਲਕੁਲ ਹੀ ਹਲਕਾ ਜਿਹਾ ਹੀ ਲਾਉਣਾ ਹੈ ਬਸ। ਤੁਸੀਂ ਇਦਾਂ ਕਰਕੇ ਬਸ ਇੰਨਾ ਹੀ ਵਾਧੂ ਹੋ ਜਾਣਾ ਆਪਾਂ। ਆਹ ਦੇਖੋ, ਬਿਲਕੁਲ ਹੀ ਥੋੜਾ ਜਿਹਾ ਚਾਹੀਦਾ ਹੁੰਦਾ ਆਪਾਂ ਨੂੰ। ਤੇ ਤੁਸੀਂ ਰਾਤ ਨੂੰ ਜਦੋਂ ਆਪਣਾ ਚੰਗੀ ਤਰ੍ਹਾਂ ਫੇਸ ਧੋ ਲਿਆ ਏ, ਸੌਣ ਜਾਣਾ ਏ, ਤੁਸੀਂ ਪੂਰੀ ਤਰ੍ਹਾਂ ਆਪਣਾ ਚੰਗੀ ਤਰ੍ਹਾਂ ਜਿਹੜੀ ਵੀ ਚੀਜ਼ ਨਾਲ ਤੁਸੀਂ ਧੋਂਦੇ ਹੋ, ਆਪਣਾ ਵਾਸ਼ ਕਰਦੇ ਹੋ ਫੇਸ, ਉਹਦੇ ਨਾਲ ਤੁਸੀਂ ਵਾਸ਼ ਕਰ ਲਿਓ ਚੰਗੀ ਤਰ੍ਹਾਂ। ਤੁਹਾਡਾ ਫੇਸ ਗੰਦਾ ਨਹੀਂ ਹੋਣਾ ਚਾਹੀਦਾ ਕਿ ਮਿੱਟੀ ਘੱਟਾ ਹੋਵੇ, ਤੁਸੀਂ ਇਹ ਲਾ ਲਓ ਆਇਲ, ਫਿਰ ਤੁਹਾਡੀ ਸਕਿਨ ਹੋਰ ਵੀ ਖਰਾਬ ਹੋ ਜਾਊਗੀ। ਤੇ ਤੁਸੀਂ ਚੰਗੀ ਤਰ੍ਹਾਂ ਕਲੀਨ ਕਰਕੇ ਫੇਸ ਨੂੰ ਫਿਰ ਹੀ ਤੁਸੀਂ ਉੱਪਰ ਕੁਛ ਲਗਾਉਣਾ ਇਹਦੇ, ਜਿਵੇਂ ਆਪਾਂ ਤੁਹਾਨੂੰ ਦੱਸ ਰਹੇ ਹਾਂ। ਇਹ ਤਾਂ ਭੈਣਾਂ ਨੂੰ ਚਾਹੀਦਾ ਕਿ ਹੁਣੇ ਹੀ ਤਿਆਰੀ ਕਰ ਲਓ, ਅੱਗੇ ਵਿਆਹਾਂ ਸ਼ਾਦੀਆਂ ਦੇ ਸੀਜ਼ਨ ਸ਼ੁਰੂ ਹੋ ਜਾਣੇ ਆ, ਸਰਦੀ ਦੇ ਵਿੱਚ ਪ੍ਰੋਗਰਾਮ ਹਨਾ, ਆਹੀ ਮਹੀਨਾ ਰਹਿ ਗਿਆ ਗਰਮੀ ਦਾ, ਤੇ ਅੱਸੂ ਦੇ ਵਿੱਚ ਤਾਂ ਆਪਾਂ ਨੂੰ ਪਤਾ ਹੀ ਆ ਪ੍ਰੋਗਰਾਮ ਸ਼ੁਰੂ ਹੋ ਜਾਂਦੇ ਆ। ਦੇਖੋ ਜੀ, ਜੇ ਤਾਂ ਤੁਹਾਡੇ ਮੱਥੇ ਦੇ ਵਿੱਚ ਇਦਾਂ ਇਦਾਂ ਕਰਕੇ ਲਾਈਨਾਂ ਏ, ਇਦਾਂ ਕਰਕੇ ਜਿਵੇਂ ਹੁੰਦੀਆਂ ਹਨਾ, ਫਿਰ ਤਾਂ ਤੁਸੀਂ ਇਹਨੂੰ ਇਦਾਂ ਕਰਕੇ, ਇਦਾਂ ਇੱਕ ਹੱਥ ਨਾਲ ਫੜ ਕੇ ਇਹਨੂੰ ਇਦਾਂ ਦਾ ਤਾਂਹ ਨੂੰ ਮਾਲਿਸ਼ ਕਰਨੀ, ਇਦਾਂ ਪੂਰੇ, ਮਤਲਬ ਬਾਹਲੇ ਹਲਕੇ ਹੱਥ ਨਾਲ ਵੀ ਨਹੀਂ ਕਰਨੀ, ਥੋੜਾ ਜਿਹਾ ਟਾਈਟ ਹੱਥ ਦੇ ਨਾਲ ਇਦਾਂ ਇਦਾਂ ਕਰਕੇ ਤੁਸੀਂ ਇਦਾਂ ਮਾਲਿਸ਼ ਦਿਓ ਇਹਨੂੰ।
2-3 ਮਿੰਟ, 2-3 ਮਿੰਟ ਤੁਸੀਂ ਜ਼ਰੂਰ ਲਗਾਉਣੇ ਆ। ਤੇ ਜੇ ਤੁਹਾਡੇ ਇੱਥੇ ਹੋਈਆਂ ਵੀਆਂ ਇਦਾਂ ਉਲਟੇ, ਕਈਆਂ ਦੇ ਟੇਢੀਆਂ ਹੋ ਜਾਂਦੀਆਂ, ਕਈਆਂ ਦੇ ਸਿੱਧੀਆਂ ਹੋ ਜਾਂਦੀਆਂ, ਹਰ ਕਿਸੇ ਦੇ ਅਲੱਗ-ਅਲੱਗ ਹਨਾ ਫੇਸ ਦੇ ਸਕਿਨ ਦੇ ਹਿਸਾਬ ਨਾਲ ਹੋ ਜਾਂਦੀਆਂ। ਤੇ ਤੁਸੀਂ ਜੇ ਤੁਹਾਡੇ ਟੇਢੀਆਂ ਹੋਈਆਂ ਵੀਆਂ ਇੱਥੇ ਜਿਹੜੀਆਂ ਬਣ ਜਾਂਦੀਆਂ, ਤੇ ਉਹਦਾ ਵੀ ਆਪਾਂ ਤੁਹਾਨੂੰ ਹੱਲ ਦੱਸਦੇ ਆ। ਉਹ ਤੁਸੀਂ ਕੀ ਕਰ ਲੈਣਾ, ਆ ਦੇਖੋ ਜੀ, ਆਹ ਵਾਲੀਆਂ ਜਿਹੜੀਆਂ ਆਪਣੀਆਂ ਉਂਗਲਾਂ, ਇਹਨਾਂ ਨੂੰ ਤੁਸੀਂ ਇਦਾਂ ਕਰ ਕਰਕੇ 2 ਕੁ ਮਿੰਟ ਤੁਸੀਂ, 2-3 ਮਿੰਟ ਦਾ ਜਿੰਨਾ ਕਈ ਵਾਰ ਹੁੰਦਾ ਨਾ ਆਪਾਂ ਨੂੰ ਲੱਗਦਾ ਕਿ ਹਾਏ ਬਾਹਾਂ ਹੀ ਦੁਖਣ ਲੱਗ ਗਈਆਂ, ਓਨਾ ਚਿਰ ਤੁਸੀਂ ਲਗਾ ਹੀ ਲਿਓ। ਇਹਦਾ ਕੋਈ ਉਹ ਨਹੀਂ, ਸਾਈਡ ਇਫੈਕਟ ਕੋਈ ਨਹੀਂ, ਤੁਹਾਡੇ ਤੇ ਕੋਈ ਬੁਰਾ ਅਸਰ ਨਹੀਂ ਹੋਊਗਾ, ਵਧੀਆ ਹੀ ਹੋਊਗਾ। ਤੇ ਜਿੰਨੀ ਦੇਰ ਤੁਹਾਡੀਆਂ ਮੰਨ ਲਓ ਕਿ ਬਾਹਾਂ ਨਹੀਂ ਦੁਖਣ ਲੱਗਦੀਆਂ, ਜਿਵੇਂ ਆਪਾਂ ਕਹਿੰਦੇ 2-3 ਮਿੰਟ ਆਪਾਂ ਲਗਾ ਲਿਆ ਤੇ ਆਪਣੀਆਂ ਬਾਹਾਂ ਦੁਖਣ ਲੱਗ ਗਈਆਂ, ਜਦੋਂ ਤੁਹਾਨੂੰ ਲੱਗਣ ਲੱਗ ਗਿਆ ਵੀ ਬਾਹਾਂ ਦੁਖ ਰਹੀਆਂ, ਉਦੋਂ ਤੁਸੀਂ ਛੱਡ ਦਿਓ, ਤੇ ਨਹੀਂ ਓਨੀ ਦੇਰ ਤੁਸੀਂ ਕਰਿਓ ਇਦਾਂ ਇਦਾਂ ਕਰਕੇ। ਜਿਨ੍ਹਾਂ ਦੇ ਇਹ ਵਾਲੀਆਂ ਲਾਈਨਾਂ ਏ ਇੱਥੇ, ਉਹ ਇਹ ਕਰਨ ਇਦਾਂ ਕਰਕੇ, ਤੇ ਜਿਨ੍ਹਾਂ ਦੇ ਇਦਾਂ ਟੇਢੀਆਂ ਇਦਾਂ ਕਰਕੇ, ਉਹ ਫਿਰ ਐਂ ਕਰਕੇ, ਆਹ ਦੇਖੋ ਜੀ, ਇਦਾਂ ਕਰਕੇ। ਤੇ ਜਿਨ੍ਹਾਂ ਦੇ ਇੱਥੇ ਆ, ਆਹ ਵਾਲੀਆਂ ਇੱਥੋਂ ਆ, ਜਿਵੇਂ ਆਪਾਂ ਕਹਿ ਦਿੰਨੇ ਆ ਕਿ ਸਕਿਨ ਆਪਣੀ ਪਤਲੀ ਜਿਹੀ ਹੋ ਜਾਂਦੀ ਆ, ਉਹ ਤੁਸੀਂ ਕੀ ਕਰਨਾ ਹੈ, ਇਹ ਵਾਲਾ, ਆਹ ਵਾਲੇ ਇਸ ਜਗ੍ਹਾ ਤੇ ਆਹ ਪੁਆਇੰਟ ਫੜਨਾ ਤੁਸੀਂ, ਤੇ ਇਹਨੂੰ ਕਰਨਾ ਕੀ ਆ, ਸਿਰਫ ਅੱਖਾਂ ਬੰਦ ਕਰਕੇ 2 ਕੁ ਮਿੰਟ ਸਿਰਫ ਇਹਨੂੰ ਐ ਰਾਉਂਡ ਰਾਉਂਡ ਇਹ ਆਹ ਵਾਲਾ ਪੁਆਇੰਟ ਨੱਪਣਾ ਤੁਸੀਂ, ਜ਼ਿਆਦਾ ਨਹੀਂ ਨੱਪਣਾ, ਦਬਾਉਣਾ ਨਹੀਂਗਾ ਜ਼ਿਆਦਾ, ਬਿਲਕੁਲ ਹੀ ਹਲਕੇ ਹੱਥਾਂ ਦੇ ਨਾਲ ਇਹਨੂੰ ਇਦਾਂ ਇਦਾਂ ਕਰਨਾ। ਤੁਹਾਡੇ ਇਹ ਵਾਲੀਆਂ ਜਿਹੜੀਆਂ ਝੁਰੜੀਆਂ ਨਾ ਖਤਮ ਹੋ ਜਾਣਗੀਆਂ। ਤੇ ਜਿਹੜੀਆਂ ਤੁਹਾਡੇ ਇੱਥੇ ਮਤਲਬ ਆਹ ਵਾਲਾ ਮਾਸ ਆ ਜਿਹੜਾ, ਇਹ ਥੱਲੇ ਢਿਲਕਣ ਲੱਗ ਜਾਂਦਾ, ਇਹਨੂੰ ਤੁਸੀਂ ਇਦਾਂ ਕੁੰਡੀ ਟਾਈਪ ਆਪਣੀ ਇੱਕ ਉਂਗਲ ਨੂੰ ਇਦਾਂ ਬਣਾ ਲੈਣਾ, ਆਹ ਵਾਲੀ ਹੈ ਜਿਹੜੀ, ਤੇ ਇਹਨੂੰ ਤੁਸੀਂ ਇਦਾਂ ਕਰਕੇ ਇਹਨੂੰ ਤੁਸੀਂ ਮੰਨ ਲਓ ਕਿ 20 ਵਾਰ ਆਪਾਂ ਜੇ ਗਿਣਤੀ ਮਾਰ ਕੇ ਵੀ 20 ਟਾਈਮ ਆਪਾਂ ਇਦਾਂ ਇਦਾਂ ਕਰ ਦੇਣਾ, ਤਾਂਹ ਨੂੰ ਖਿੱਚ ਲੈਣਾ ਦੋਨਾਂ ਸਾਈਡਾਂ ਤੋਂ, 20 ਇੱਧਰ ਨੂੰ ਇਦਾਂ ਕਰ ਲੈਣਾ। ਤੁਸੀਂ ਇਕੱਠਾ ਕਰ ਸਕਦੇ ਹੋ ਸ਼ੀਸ਼ੇ ਮੂਹਰੇ ਇਦਾਂ ਕਰਕੇ 20 ਟਾਈਮ ਗਿਣ ਗਿਣ ਕੇ ਆਪਾਂ ਆਪਣੇ ਮੂੰਹ ਦੇ ਵਿੱਚ ਗਿਣੀ ਜਾਣਾ।
ਜੇ ਆਪਾਂ ਇਹ ਵਾਲੀਆਂ ਮਸਾਜ ਦਿੰਦੇ ਰਵਾਂਗੇ ਫੇਸ ਨੂੰ, ਆਪਣਾ ਫੇਸ ਵਧੀਆ ਰਹੂਗਾ, ਕੋਈ ਜ਼ਿਆਦਾ ਸਕਿਨ ਆਪਣੀ ਲੂਜ਼ ਨਹੀਂ ਲੱਗੂਗੀ, ਵਧੀਆ ਰਹੂਗਾ, ਇੱਕਦਮ ਸ਼ਾਈਨ ਕਰੂਗਾ ਫੇਸ ਤੁਹਾਡਾ, ਗਲੋ ਕਰੂਗਾ, ਵਧੀਆ ਰਹੂਗਾ। ਕਈ ਵਾਰ ਹੁੰਦਾ ਇੱਥੋਂ ਮਾਸ ਐਂ ਲਟਕਣ ਲੱਗ ਜਾਂਦਾ, ਉਹ ਲਟਕਣ ਦਾ ਕਾਰਨ ਕੀ ਹੋ ਜਾਂਦਾ? ਇੱਕ ਤਾਂ ਆਪਣੀ ਏਜ ਵਧੀ ਜਾਂਦੀ ਹੈ, ਇੱਕ ਆਪਾਂ ਕੋਈ ਵੀ ਮਤਲਬ ਵਰਕਆਊਟ ਨਹੀਂ ਕਰਦੇ, ਹਨਾ, ਤੇ ਆਪਾਂ ਆਪਣੇ ਫੇਸ ਦਾ ਵੀ ਇੱਕ ਵਰਕਆਊਟ ਹੀ ਹੋ ਜਾਂਦਾ ਹੈ। ਜਿਵੇਂ ਆਪਾਂ ਕਹਿੰਦੇ ਆਪਣੇ ਸਰੀਰ ਦੀ ਆਪਾਂ ਐਕਸਰਸਾਈਜ਼ ਕਰਦੇ ਹਾਂ ਕਿ ਆਪਣੀ ਸਿਹਤ ਵਧੀਆ ਰਵੇ, ਉਸੇ ਤਰ੍ਹਾਂ ਆਪਾਂ ਨੂੰ ਜਿੱਦਾਂ ਕਿ ਆਪਾਂ ਫੇਸ ਦੀ ਵੀ ਐਕਸਰਸਾਈਜ਼ ਹੁੰਦੀ ਹੈ ਵੀ, ਜਿਵੇਂ ਆਪਣੀਆਂ ਨਾੜਾਂ ਹੋ ਜਾਂਦੀਆਂ, ਇਹ ਲੂਜ਼ ਹੋ ਜਾਂਦੀਆਂ ਜਦੋਂ ਆਪਾਂ ਇਹਨਾਂ ਨੂੰ ਛੇੜਦੇ ਹੀ ਨਹੀਂਗੇ। ਕੋਈ ਵੀ ਚੀਜ਼ ਆਪਾਂ ਊਂ ਹੀ ਰੱਖ ਦਾਂਗੇ, ਫਿਰ ਉਹ ਪਈ ਪਈ ਕਿਵੇਂ ਹੋ ਜਾਂਦੀ, ਉਹ ਆਪਾਂ ਨੂੰ ਪਤਾ ਹੀ ਆ। ਤੇ ਜੇ ਆਪਾਂ ਇਹਦੇ ਤੇ ਥੋੜਾ ਬਹੁਤਾ ਹੱਥ ਮਾਰਦੇ ਰਵਾਂਗੇ, ਜਿਵੇਂ ਆਪਾਂ ਕਹਿ ਦਿੰਦੇ ਨਾ ਕਿਸੇ ਵੀ ਚੀਜ਼ ਤੇ ਹੱਥ ਮਾਰਦੇ ਰਵਾਂਗੇ ਉਹ ਸਾਫ਼ ਰਹੂਗੀ, ਉਹੀ ਗੱਲ ਹੋ ਜਾਂਦੀ ਆ। ਤੇ ਜੇ ਆਪਾਂ ਇਹਨੂੰ ਫੇਸ ਨੂੰ ਵੀ ਥੋੜਾ ਬਹੁਤਾ, ਜਿਹੜੀਆਂ ਆਪਣੇ ਆ ਨਾੜਾਂ ਹੁੰਦੀਆਂ ਨਾ, ਸੌਂ ਹੀ ਜਾਂਦੀਆਂ ਇੱਕ ਹਿਸਾਬ ਨਾਲ, ਜਦੋਂ ਆਪਾਂ ਇਹਨੂੰ ਬਸ ਛੇੜਦੇ ਹੀ ਨਹੀਂ ਫੇਸ ਨੂੰ। ਕਈ ਤਾਂ ਚਲੋ ਜੀ ਹੁਣ ਕੀ ਹੋ ਗਿਆ, ਕਈ ਭੈਣਾਂ ਦੀ ਇਹ ਆਦਤ ਹੁੰਦੀ ਆ, ਮੈਰਿਜ ਹੋ ਗਈ ਆ, ਬੱਚੇ ਹੋ ਗਏ ਆ, ਚਲ ਕੋਈ ਗੱਲ ਨਹੀਂ, ਹੁਣ ਕੀ ਹੈਗਾ ਏ, ਹੁਣ ਤਾਂ ਸਾਰਾ ਕੁਝ ਹੋ ਗਿਆ। ਤੇ ਨਹੀਂ ਜੀ, ਆਪਣੇ ਆਪ ਨੂੰ ਵੀ ਆਪਾਂ ਥੋੜਾ ਜਿਹਾ ਸਮਾਂ ਦੇਈਏ, ਕਿਉਂਕਿ ਇਹ ਹੈ ਕਿ ਜੇ ਆਪਾਂ ਆਪਣੇ ਆਪ ਨੂੰ ਥੋੜਾ ਜਿਹਾ ਟਾਈਮ ਦੇਵਾਂਗੇ ਤਾਂ ਐ ਹੁੰਦਾ ਕਿ ਚਲੋ ਆਪਾਂ ਬਾਹਰ ਅੰਦਰ ਨਿਕਲਣਾ ਜਦੋਂ ਕਿਤੇ ਵੀ, ਆਪਾਂ ਵੀ ਸੋਹਣੇ ਲੱਗੀਏ, ਕਿਉਂਕਿ ਫੈਮਿਲੀ ਦੇ ਨਾਲ ਨਾਲ ਆਪਣੀ ਕੇਅਰ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਸਾਰੀਆਂ ਭੈਣਾਂ ਨੂੰ ਚਾਹੀਦਾ ਕਿ ਆਪਣੇ ਵਾਸਤੇ ਵੀ ਦਿਨ ਵਿੱਚ ਦੀ 10-15 ਮਿੰਟ ਜ਼ਰੂਰ ਕੱਢਣ ਕਿ ਆਪਣੇ ਫੇਸ ਨੂੰ ਵਧੀਆ ਰੱਖਣ, ਸੋਹਣੀਆਂ ਲੱਗਣ, ਫਿਰ ਹਰ ਕੋਈ ਕਹੂਗਾ। ਨਹੀਂ ਤਾਂ ਉਹੀ ਹੁੰਦਾ ਨਾ ਕਿ ਥੋੜੇ ਟਾਈਮ ਬਾਅਦ ਇਦਾਂ ਹੋਣ ਲੱਗ ਜਾਂਦਾ ਕਿ ਹਾਏ, ਬੱਚੇ ਵੀ ਪਤਾ ਆਪਾਂ ਨੂੰ, ਹਸਬੈਂਡ ਵੀ ਤੇ ਬੱਚੇ ਵੀ, ਬਾਅਦ ਵਿੱਚ ਜਦੋਂ ਆਪਾਂ ਧਿਆਨ ਨਹੀਂ ਜਿਹੜੀਆਂ ਭੈਣਾਂ ਦਿੰਦੀਆਂ ਬਿਲਕੁਲ ਵੀ ਆਪਣੀ ਸਕਿਨ ਬਾਰੇ ਜਾਂ ਆਪਣੀ ਸਿਹਤ ਦਾ ਧਿਆਨ ਨਹੀਂ ਰੱਖਦੀਆਂ ਲੱਗ ਜਾਂਦੇ। ਕਈ ਵਾਰ ਹੁੰਦਾ ਬੱਚਿਆਂ ਨੇ ਨਾਲ ਜਾਣਾ, ਨਹੀਂ ਮੰਮੀ ਘਰੇ ਹੀ ਰਹਿ ਲਾ, ਮੰਮੀ ਤਾਂ ਸੋਹਣੀ ਨਹੀਂ ਲੱਗਦੀ ਹੁਣ, ਬੱਚੇ ਵੀ ਇਦਾਂ ਕਹਿਣ ਲੱਗ ਜਾਂਦੇ ਆ, ਬਹੁਤ ਮੈਂ ਦੇਖੇ ਹੋਏ ਆ। ਤੇ ਪਰ ਇਦਾਂ ਨਹੀਂ ਕਰਨਾ ਚਾਹੀਦਾ। ਜੋ ਵੀ ਹੈ ਆਪਣੇ ਪੇਰੈਂਟਸ ਦੀ ਤਾਂ ਰਿਸਪੈਕਟ ਹਮੇਸ਼ਾ, ਕਿੱਦਾਂ ਦੇ ਵੀ ਆ ਪੇਰੈਂਟਸ, ਤੇ ਉਹਨਾਂ ਨੂੰ ਜ਼ਰੂਰ ਆਪਣੇ ਨਾਲ ਰੱਖਣਾ ਚਾਹੀਦਾ, ਹਨਾ। ਤੇ ਇਦਾਂ ਨਹੀਂ ਕਿ ਕਈ ਵਾਰ ਨਾ ਫਿਰ ਬੱਚੇ ਵੀ ਐਂ ਕਹਿ ਨਹੀਂ ਮੰਮੀ ਤਾਂ ਸੋਹਣੀ ਨਹੀਂ ਲੱਗਦੀ, ਮੰਮੀ ਤੂੰ ਰਹਿਣ ਦੇ ਸਾਡੇ ਨਾਲ ਜਾਣ ਨੂੰ। ਤੇ ਇਸ ਕਰਕੇ ਮੈਂ ਕਹਿੰਨੀ ਆ ਕਿ ਭੈਣੋ ਤੁਸੀਂ ਆਪਣਾ ਧਿਆਨ ਜ਼ਰੂਰ ਰੱਖਿਆ ਕਰੋ, ਆਪਣੇ ਆਪ ਨੂੰ ਵੀ ਟਾਈਮ ਜ਼ਰੂਰ ਦਿਆ ਕਰੋ। ਜੇ ਆਪਾਂ ਆਪਣੀ ਫੈਮਿਲੀ ਵਾਸਤੇ ਟਾਈਮ, ਸਾਰਾ ਦਿਨ ਫੈਮਿਲੀ ਵਾਸਤੇ ਟਾਈਮ ਕੱਢਦੇ ਆ, ਤੇ ਫਿਰ ਆਪਣੇ ਵਾਸਤੇ ਵੀ ਆਪਾਂ ਨੂੰ ਟਾਈਮ ਕੱਢਣਾ ਬਹੁਤ ਜ਼ਿਆਦਾ ਜ਼ਰੂਰੀ ਆ। 10-15 ਮਿੰਟ ਤੁਸੀਂ ਆਪਣੇ ਸਕਿਨ ਦੇ ਉੱਪਰ ਡੇਲੀ ਜ਼ਰੂਰ ਲਗਾਇਆ ਕਰੋ। ਜਿਵੇਂ ਆਪਾਂ ਕਹਿੰਦੇ ਕਿ ਡੇਲੀ ਵਰਕਆਊਟ ਕਰਨਾ ਜ਼ਰੂਰੀ ਆ, ਉਨੇ ਹੀ ਆਪਣੀ ਸਕਿਨ ਨੂੰ ਵੀ ਵਧੀਆ ਰੱਖਣਾ ਉਨਾ ਹੀ ਜ਼ਰੂਰੀ ਆ। ਕੁਛ ਨਾ ਕੁਛ ਜਿਹੜੀਆਂ ਮੈਂ ਰੈਮੇਡੀਜ਼ ਦੱਸਦੀ ਆ, ਘਰੇ ਕੋਈ ਉਹਦੇ ਵਿੱਚ ਖਰਚਾ ਨਹੀਂ, ਕੋਈ ਕੁਛ ਨਹੀਂਗਾ। ਤੁਸੀਂ ਘਰੇ ਬਸ ਦਹੀਂ ਪਾ ਲਈ, ਬੇਸਣ ਪਾ ਲਿਆ, ਮੁਲਤਾਨੀ ਮਿੱਟੀ ਪਾ ਲਈ, ਕਦੇ ਨਿੰਬੂ ਨਿਚੋੜ ਲਿਆ ਵਿੱਚ ਗੁਲਾਬ ਜਲ ਪਾ ਲਿਆ, ਇਦਾਂ ਦੇ ਨੁਕਤੇ ਕਰ ਕਰਕੇ ਦੇਖ ਕੇ ਆਪਣੇ ਆਪ ਨੂੰ ਸੋਹਣੇ ਬਣਾ ਕੇ ਰੱਖੋ ਜ਼ਰੂਰ। ਤੇ ਕੰਮ ਤਾਂ ਆਪਾਂ ਫਿਰ ਸਾਰੀ ਉਮਰ ਚੱਲੀ ਜਾਣੇ ਆ।
ਕੰਮ ਦਾ ਨਹੀਂਗਾ ਕਿ ਕੰਮ ਤਾਂ ਮੁੱਕਣੇ ਨਹੀਂ, ਜਿੰਨਾ ਚਿਰ ਜਿਉਂਦੇ ਆ ਕੰਮ ਨਹੀਂ ਮੁੱਕਦੇ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ, ਸਪੋਰਟ ਕਰੋ ਵੱਧ ਤੋਂ ਵੱਧ। ਤੁਸੀਂ ਵੀਡੀਓ ਬਹੁਤ ਘੱਟ ਸ਼ੇਅਰ ਕਰ ਰਹੇ ਹੋ ਤੇ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿੰਨੇ ਹੀ ਤੁਸੀਂ ਵੀਡੀਓ ਸ਼ੇਅਰ ਕਰੋਗੇ, ਆਪਾਂ ਨੂੰ ਸਬਸਕ੍ਰਾਈਬਰ ਆਉਣਗੇ ਤੇ ਚਲੋ ਜੀ ਆਪਣੀ ਵੀ ਹੈਲਪ ਹੋ ਜੂਗੀ, ਹੈ ਨਾ। ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ ਤੇ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰੋ। ਧੰਨਵਾਦ ਜੀ।